ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋ
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋ
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪਰਮੇਸ਼ਰ ਨੇ ਮਾਤਲੋਕ ਵਿੱਚ ਨਵਾਂ ਅਜ਼ਿਆਰਤਾ ਦਾ ਰੂਪ ਲੈ ਕੇ ਆਂਦਾ। ਭਗਵਾਨ ਦੀ ਮਰਜ਼ਾਦਾ ਇੱਕ ਅਜਿਹੇ ਰੂਪ ਵਿੱਚ ਹੈ ਕਿ ਮੇਰੇ ਭਗਤ ਆਉਣ ਵਾਲੇ ਸਮੇਂ ਦੇ ਵਿੱਚ ਮਾਰਗਦਰਸ਼ਨ ਕਰਨਗੇ। ਤੁਸੀਂ ਮੇਰੇ ਦਰਸ਼ਨ ਕੀਤੇ, ਸੰਸਾਰ ਨੇ ਤੁਹਾਡੇ ਮੁਖੜੇ ਤੱਕਣੇ ਕਿ ਉਹ ਕਿਹੋ ਜਿਹਾ ਬੇਪਰਵਾਹ ਪਾਰ ਬ੍ਰਹਮ ਸੀ ਜਿਸ ਦੇ ਤੁਸੀਂ ਦਰਸ਼ਨ ਕੀਤੇ। ਪਰਮਾਤਮਾ ਨੇ ਬੇਪਹਿਚਾਨ ਨੇ ਆਪਣੀ ਪਹਿਚਾਨ ਦੇ ਦਿੱਤੀ। ਨਵੀਂ ਰੀਤੀ ਨੂੰ ਸੰਸਾਰ ਦੇ ਵਿੱਚ ਪ੍ਰਚਲਿਤ ਕਰ ਦਿੱਤਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਜੈਕਾਰਾ ਭਗਤਾਂ ਦੀ ਝੋਲੀ ਦੇ ਵਿੱਚ ਰੱਖ ਦਿੱਤਾ। ਇਹ ਉਹ ਨਾਮ ਅਨਮੋਲ ਹੈ ਜਿਸ ਦੇ ਵਿੱਚ ਤੁਸਾਂ ਇੱਕ ਅਜਿਹੇ ਰੂਪ ਦੇ ਵਿੱਚ ਰਹਿਣਾ। ਗੁਰਸਿੱਖ ਨੇ ਆਪਣੀ ਅੰਤਰ ਆਤਮਾ ਤੋਂ, ਆਪਣੇ ਹਿਰਦੇ ਵਿੱਚੋਂ ਉਸ ਪਰਮਾਤਮਾ ਦੀ ਪੁਕਾਰ ਕਰਨੀ ਕਿ ਹੇ ਅਕਾਲ ਪੁਰਖ, ਤੂੰ ਮੇਰਾ ਹੈ ਤੇ ਮੈਂ ਤੇਰਾ। ਤੇ ਪਰਮੇਸ਼ਰ ਫਰਮਾਨ ਕਰਦੇ ਨੇ, ਐ ਆਤਮਾ, ਜੇ ਤੂੰ ਮੇਰੀ ਹੈ ਤੇ ਮੇਰੀ ਹੀ ਰਹਿਣਾ।
ਸਰਬ ਹਰ ਸੰਗਤ ਜੀ, ਸੋ ਪਰਮਾਤਮਾ ਹੰਗ ਆਤਮਾ, ਪਰਮਾਤਮਾ ਤੇ ਆਤਮਾ, ਆਤਮਾ ਤੇ ਪਰਮਾਤਮਾ ਦੀ ਤਾਰ ਨੂੰ ਸੋਹੰਗ ਦਾ ਰੂਪ ਦਿੱਤੀ। ਮਹਾਰਾਜ ਸਾਰੇ ਰਾਜਿਆਂ ਦਾ ਰਾਜਾ ਸ਼ੇਰ ਸਿੰਘ, ਸਾਰੇ ਸੰਸਾਰ ਨੂੰ ਭੈ ਵਿੱਚ ਰੱਖਣ ਵਾਲੀ ਸਮਰੱਥ ਤਾਕਤ ਵਿਸ਼ਨੂੰ ਪਰਮੇਸ਼ਰ ਆਪ ਹੀ ਪ੍ਰਿਤਪਾਲਕ ਬਣਦਾ, ਆਪ ਹੀ ਪਾਲਕ। ਭਗਵਾਨ ਦੀ ਜੈ, ਉਸ ਪੁਰਖ ਅਕਾਲ ਦੀ ਸਦਾ ਹੀ ਜੈ ਹੈ, ਜੋ ਨਿਰਗੁਣ ਹੈ, ਨਿਰੰਕਾਰ ਹੈ, ਜੋ ਸਰੂਪ ਸ਼ਬਦ ਦੀ ਤਾਰ ਆਦਿ ਜੁਗਾਦਿ ਸੱਚ ਤੇ ਸੱਚ ਹੈ। ਜੈਕਾਰੇ ਨੂੰ ਪੰਜ ਵਾਰ ਬੋਲਣਾ। ਪੰਜ ਵਾਰ ਇਸ ਕਰਕੇ ਬੋਲਿਆ ਜਾਂਦਾ ਹੈ ਕਿ ਪੰਚਮ ਸ਼ਬਦ ਦੇ ਮਾਲਕ ਨੇ ਹੁਕਮ ਦੇ ਦਿੱਤਾ ਕਿ ਪੰਜਾਂ ਤੱਤਾਂ ਦੀ ਪੁਕਾਰ ਅੱਜ ਤੱਕ ਕਿਸੇ ਨੇ ਸੁਣੀ ਹੀ ਨਹੀਂ ਸੀ। ਪੰਜ ਤੱਤ ਸੰਸਾਰ ਵਿੱਚ ਆਉਂਦੇ ਰਹੇ, ਪੰਜ ਤੱਤ ਅਰਜ਼ੋਈ ਬੇਨਤੀਆਂ ਕਰਦੇ ਰਹੇ, ਪਰ ਪੰਜਾਂ ਤੱਤਾਂ ਦੀ ਪੁਕਾਰ ਸੁਣੀ ਹੀ ਨਹੀਂ ਸੀ। ਮਾਤ ਲੋਕ ਦੇ ਵਿੱਚ ਪਹਿਲੀ ਵਾਰ ਮੌਕਾ ਆਇਆ ਜਦੋਂ ਪਰਮੇਸ਼ਵਰ ਨੇ ਪੰਜਾਂ ਤੱਤਾਂ ਦੀ ਪੁਕਾਰ ਸੁਣੀ ਤੇ ਫਰਮਾਨ ਦਿੱਤਾ ਕਿ ਗੁਰਸਿੱਖੋ, ਤੁਹਾਨੂੰ ਦੁਬਾਰਾ ਸੰਸਾਰ ਵਿੱਚ ਜਨਮ ਨਹੀਂ ਲੈਣਾ ਪਵੇਗਾ। ਇਸ ਕਰਕੇ ਪੰਜਾਂ ਜੈਕਾਰਿਆਂ ਨੂੰ ਮਾਤ ਲੋਕ ਦੇ ਵਿੱਚ ਮਾਣ ਵਡਿਆਈ ਦੇ ਦਿੱਤੀ। ਸੌਂਦਿਆਂ ਜਾਗਦਿਆਂ ਪੰਜ ਵਾਰ ਬੋਲਿਆ ਕਰੋ ਮੇਰਾ ਜੈਕਾਰ, ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਤੇ ਆਈ। ਜਿਸ ਨੇ ਇੱਕ ਵਾਰ ਵੀ ਆਪਣੀ ਰਸਨਾ ਜਿਹਵਾ ਤੋਂ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਜੈਕਾਰਾ ਬੋਲਿਆ, ਉਸ ਨੇ ਦੁਬਾਰਾ ਸੰਸਾਰ ਵਿੱਚ ਜਨਮ ਨਹੀਂ ਲੈਣਾ। ਜਿਸ ਗੁਰਸਿੱਖ ਜਾਂ ਭਗਤ ਆਤਮਾ ਨੇ ਪਰਮੇਸ਼ਵਰ ਦੇ ਚਰਨਾਂ ਵਿੱਚ ਇੱਕ ਵਾਰ ਨਮਸਕਾਰ ਕਰ ਲਈ, ਉਸ ਨੇ ਵੀ ਦੁਬਾਰਾ ਜਨਮ ਨਹੀਂ ਲੈਣਾ। ਇੱਕ ਵਾਅਦਾ ਹੈ ਪਰਮਾਤਮਾ ਦਾ ਆਪਣੇ ਭਗਤਾਂ ਦੇ ਨਾਲ, ਤੇ ਪਰਮਾਤਮਾ ਆਪਣੇ ਕੀਤੇ ਹੋਏ ਕੌਲ ਇਕਰਾਰ ਤੇ ਵਾਅਦੇ ਤੋਂ ਕਦੀ ਇੱਧਰ ਹੁੰਦੇ ਹੀ ਨਹੀਂ। ਹਜ਼ੂਰ ਸ਼ਹਿਨਸ਼ਾਹ ਜੀ ਨੇ ਸਰਬ ਹਰ ਸੰਗਤ ਨੂੰ ਮਾਣ ਦਿੱਤਾ, ਚਿੱਟੇ ਬਸਤਰ ਮੈਂ ਮਾਣ ਦਵਾਉਣਾ ਕਿ ਭਗਤ ਭਗਵਾਨ ਦੀ ਮਿਲਣੀ ਹੋਈ। ਅਕਾਲ ਪੁਰਖ ਦੇ ਹੱਟ ਵਿੱਚ ਵਿਕੀਆਂ ਹੋਈਆਂ ਆਤਮਾ ਨੇ ਚਿੱਟੇ ਬਸਤਰ ਪਹਿਨ ਲਏ। ਸਰਬ ਹਰ ਸੰਗਤ ਜੀ, ਅੱਜ ਦਾ ਵਿਹਾਰ ਸ਼ਗਨ ਦਾ ਵਿਹਾਰ ਹੈ। ਇਸ ਦੇ ਵਿੱਚ ਅਜਿਹੀ ਰੀਤੀ ਅਪਣਾਤੀ ਕਿ ਗੁਰਮੁਖੋ, ਤੁਸੀਂ ਇਹਨਾਂ ਵਸਤੂਆਂ ਦੇ ਨਾਲ ਹੀ ਬੱਚਿਆਂ ਨੂੰ ਸ਼ਗਨ ਲੱਗਿਆ ਕਰੇਗਾ। ਇਹ ਆਉਣ ਵਾਲੇ ਸੰਸਾਰ ਦੇ ਵਿੱਚ ਇੱਕ ਅਜਿਹੇ ਰੂਪ ਵਿੱਚ ਪ੍ਰਫੁੱਲਤ ਹੋਵੇ। ਸ਼ਗਨ ਦੀਆਂ ਵਸਤੂਆਂ ਸਤਿਕਾਰਯੋਗ ਮਾਂ ਜੀ ਤੇਜ ਕੌਰ ਜੀ, ਜੋ ਸੱਚਖੰਡ ਨਿਵਾਸੀ ਨੇ ਹੁਣ, ਪਰਮੇਸ਼ਵਰ ਨੇ ਸ਼ਬਦੀ ਰੂਪ ਦੇ ਵਿੱਚ ਹੁਕਮ ਦੇ ਦਿੱਤਾ ਕਿ ਇਹ ਵਸਤੂਆਂ ਜੇਠੂਵਾਲ ਲੈ ਕੇ ਪਹੁੰਚ ਜਾਣੀਆਂ। ਰੁੜਕੇ ਤੋਂ ਮਾਂ ਜੀ ਤੇਜ ਕੌਰ ਜੀ।
ਇਹ ਵਸਤੂਆਂ ਜਦੋਂ ਮਾਂ ਜੀ ਤੇਜ ਕੌਰ ਜੀ ਜੇਠੂਵਾਲ ਲੈ ਕੇ ਪਹੁੰਚੇ ਸਤਾਰਾਂ ਹਾੜ ਤੋਂ ਪਹਿਲਾਂ, ਕਿਉਂਕਿ ਸਰਬ ਹਰ ਸੰਗਤ ਨੂੰ ਪਤਾ ਹੋਣਾ ਚਾਹੀਦਾ ਕਿ ਸਗਨ ਦੀਆਂ ਵਸਤੂਆਂ ਵੀਰ ਸਰਜੀਤ ਸਿੰਘ ਸਰਜੀਤ ਦੇ ਸਗਨ ਤੋਂ ਪ੍ਰਵਾਨ ਹੋਈਆਂ। ਇਹ ਮਰਜ਼ਾਦਾ ਸਗਨ ਦੀ ਵਸਤੂਆਂ ਦੀ ਵੀਰ ਸਰਜੀਤ ਸਿੰਘ ਦੇ ਸਗਨ ਤੋਂ ਸ਼ੁਰੂ ਹੋਈ। ਜਦੋਂ ਜੇਠੂਵਾਲ ਹਰ ਭਗਤ ਦਵਾਰ ਵਿੱਚ ਨੌ ਵਸਤੂਆਂ ਪਹੁੰਚ ਗਈਆਂ, ਉਸ ਵਕਤ ਇੱਕ ਵਸਤੂ ਭੁੱਲ ਗਈ। ਹਜ਼ੂਰ ਸ਼ਹਿਨਸ਼ਾਹ ਜੀ ਨੇ ਫਰਮਾਨ ਕੀਤਾ ਕਿ ਇੱਕ ਵਸਤੂ ਘੱਟ ਹੈ, ਇਹ ਵਸਤੂ ਗੁਰਸਿੱਖ ਵੀਰ ਸੱਚਖੰਡ ਨਿਵਾਸੀ ਲਛਮਣ ਸਿੰਘ ਵੀਰ ਜੀਰੇ ਤੋਂ, ਪਹਿਲਾਂ ਰੁੜਕਾ ਪਿੰਡ ਸੀ, ਉਹਨਾਂ ਨੂੰ ਹੁਕਮ ਦੇਤਾ ਕਿ ਦਸਵੀਂ ਵਸਤੂ ਉਹ ਲੈ ਕੇ ਆਉਣਗੇ। ਪਰਮੇਸ਼ਵਰ ਨੇ ਸ਼ਬਦੀ ਹੁਕਮ ਦੇ ਕੇ ਇਹਨਾਂ ਵਸਤੂਆਂ ਨੂੰ ਪ੍ਰਵਾਨ ਕੀਤਾ ਤੇ ਸਗਨ ਵਾਸਤੇ ਲਾਗੂ ਕਰ ਦਿੱਤਾ। ਸਾਚੇ ਭਗਤਾਂ ਕਰ ਪਿਆਰ ਰੀਤੀ ਇੱਕੋ ਦੇ ਜਣਾਈਆ, ਲਾਲ ਕਪੜਾ ਰੋਇਆ ਤਾਹਾਂ ਮਾਰ ਕੂਕ ਕੂਕ ਸੁਣਾਈਆ, ਖਾਲੀ ਕੋਈ ਨਾ ਮੁੜਿਆ ਜਿਹੜਾ ਆਇਆ ਤੇਰੇ ਦਰਬਾਰ। ਜਿਹੜਾ ਪਰਮੇਸ਼ਵਰ ਦੇ ਦਰਬਾਰ ਦੇ ਵਿੱਚ ਆ ਗਿਆ, ਉਹ ਕਦੀ ਖਾਲੀ ਮੁੜਦਾ ਹੀ ਨਹੀਂ। ਖਾਲੀ ਕੋਈ ਨਾ ਮੁੜਿਆ ਜਿਹੜਾ ਆਇਆ ਤੇਰੇ ਦਰਬਾਰ, ਤੁਰਦੇ ਯਾਰ ਦੇ ਵਡਿਆਈਆਂ, ਮੈਨੂੰ ਆਪਣਿਆਂ ਭਗਤਾਂ ਦੇ ਚਰਨਾਂ ਹੇਠਾਂ ਲੈਣਾ ਵਿਛਾ, ਮੈਨੂੰ ਆਪਣਿਆਂ ਭਗਤਾਂ ਦੇ ਚਰਨਾਂ ਦੇ ਹੇਠਾਂ ਵਿਛਾ ਲੈਣਾ। ਜਿਹੜਾ ਬੱਚਿਆਂ ਦਾ ਸਗਨ ਪੈਂਦਾ ਹੈ, ਲਾਲ ਕੱਪੜੇ ਨੇ ਪੁਕਾਰ ਕੀਤੀ, ਕਿਉਂਕਿ ਲਾਲ ਕੱਪੜੇ ਦਾ ਲੇਖ ਇੱਕ ਅਜਿਹੇ ਰੂਪ ਦੇ ਵਿੱਚ ਚੱਲਦਾ ਹੈ ਪੁਰਾਤਨ ਸਮੇਂ ਤੋਂ, ਜਿਸ ਦਾ ਵੇਰਵਾ ਬਹੁਤ ਹੈ ਗ੍ਰੰਥ ਨੰਬਰ ਸੋਲਾਂ, ਗ੍ਰੰਥ ਨੰਬਰ ਚੌਦਾਂ ਕਿ ਪਰਮੇਸ਼ਵਰ ਨੇ ਕਿਸ ਤਰ੍ਹਾਂ ਕਿਰਪਾ ਕੀਤੀ ਲਾਲ ਕੱਪੜੇ ਤੇ। ਗੁਰਮੁਖ ਉੱਪਰ ਲੈਣੇ ਬਹਾਈਆ, ਮੌਲੀ ਕੇ ਗਾਨੀ ਬੰਨੀ ਸਾਂਝੇ ਯਾਰ, ਤਨ ਖਾ ਤਨ ਖਾਰੀ ਦੇਣੀ ਵਡਿਆਈਆ। ਮੇਰੇ ਨਾਲ ਮਿਲਾ ਕੇ ਬਦਾਮ, ਮੇਰੇ ਨਾਲ ਮਿਲਾ ਕੇ ਬਦਾਮ ਗਿਰੀ ਛੁਹਾਰੇ, ਸੋਹਣਾ ਮੇਲਾ ਲਈ ਮਲਾਈਆ, ਮਖਾਣਿਆਂ ਵਾਲਾ ਰਸ ਅਪਾਰ, ਵਿੱਚ ਮਿੱਠਾ ਦੇਣਾ ਟਕਾਈਆ, ਮਹਿੰਦੀ ਵਾਲਾ ਰੰਗ ਚਾੜ ਆਪਣਾ ਰੰਗ ਦੇਣਾ ਪ੍ਰਗਟਾਈਆ। ਮਹਿੰਦੀ ਵਾਲਾ ਰੰਗ ਲਾ ਕੇ ਆਪਣਾ ਰੰਗ ਪਰਮੇਸ਼ਵਰ ਨੇ ਚਾੜ ਦੇਣਾ, ਆਪਣਾ ਰੰਗ ਦੇਣਾ ਪ੍ਰਗਟਾਈਆ। ਇੱਕ ਰੁਪਈਆ ਜੋ ਭਗਤ ਦਵਾਰੇ ਨੀਹਾਂ ਹੇਠ ਰੱਖ ਕੇ ਦਿੱਤਾ ਅਸਾਰ। ਇੱਕ ਰੁਪਈਆ ਰਾਤੀ ਵੀ ਇਸ ਦਾ ਲੇਖ ਦੱਸਿਆ ਸੀ, ਇੱਕ ਰੁਪਈਆ ਹਰ ਭਗਤ ਦਵਾਰ ਦੀਆਂ ਨੀਹਾਂ ਨੀਂਹ ਦੇ ਵਿੱਚ ਰੱਖਿਆ। ਦੱਖਣ ਦਿਸ਼ਾ ਜਿਸ ਪਾਸੇ ਸਿੰਘਾਸਨ ਲੱਗਾ ਹੈ, ਦਲੇ ਅਖੀਰਲੀ ਨੀਂਹ ਦੇ ਹੇਠਾਂ ਇੱਕ ਰੁਪਈਆ ਰੱਖਿਆ ਕਿ ਇਸ ਹਰ ਭਗਤ ਦਵਾਰ ਦੀ ਜੜ ਕੋਈ ਉਖੜਾ ਸਕਦਾ ਨਹੀਂ। ਸੰਸਾਰ ਦੇ ਵਿੱਚ ਮੈਂ ਕੋਈ ਕੀਮਤ ਮਾਇਆ ਦੀ ਰਹਿਣ ਦੇਣੀ ਹੀ ਨਹੀਂ। ਜੋ ਭਗਤ ਦਵਾਰੇ ਨੀਹਾਂ ਹੇਠ ਰੱਖ ਕੇ ਦਿੱਤਾ ਉਸਾਰ, ਉਹ ਗੁਰਮੁਖ ਹੱਥ ਦੇਣਾ ਟਕਾਈਆ। ਸਾਚੇ ਪ੍ਰੇਮ ਦਾ ਟਿੱਕਾ ਲਾਉਣਾ ਮਸਤਕ ਖੁਸ਼ੀਆਂ ਨਾਲ, ਸਵਾ ਰੱਤੀ ਕੇਸਰ ਸੀਸ ਨਵਾਈਆ। ਸਵਾ ਰੱਤੀ ਕੇਸਰ ਨੂੰ ਮਾਣ ਦਿੱਤਾ ਹਜ਼ੂਰ ਸ਼ਹਿਨਸ਼ਾਹ ਜੀ ਨੇ। ਇੱਕੋ ਰੰਗ ਚਾੜਨਾ ਸ਼ਾਹ ਕੰਗਾਲ, ਨਾਥ ਅਨਾਥਾਂ ਹੋਣਾ ਸਹਾਈਆ। ਜਿਨ੍ਹਾਂ ਦਾ ਵਜ਼ਨ ਅਪਰ ਅਪਾਰ, ਵਜ਼ਾ ਨਾਲ ਸਮਝਾਈਆ। ਵੀਹ ਤੋਲੇ ਮਿੱਠੀ ਤਾਰ, ਪੰਜ ਮਹਿੰਦੀ ਰੰਗ ਰੰਗਾਈਆ। ਪੰਜਾਂ ਦੀ ਕਿਸ਼ਮਿਸ਼ ਲੈ ਨਾਲ ਲੈਣੀ ਉਠਾਲ, ਸੋਹਣੀ ਬਣਤ ਬਣਾਈਆ। ਸੱਤਾਂ ਦਾ ਸੱਤ ਬਣਾਉਣਾ ਯਾਰ, ਬਦਾਮ ਛੁਹਾਰਾ ਝੋਲੀ ਡਾਈਆ। ਗਿਰੀ ਕਹੇ ਮੇਰਾ ਬੰਦ ਖੋਲ ਦੇਣਾ ਕਵਾੜ, ਪਰਦਾ ਵਿੱਚੋਂ ਦੇਣਾ ਚੁਕਾਈਆ। ਮੌਲੀ ਕਹੇ ਮੇਰਾ ਇੱਕ ਅੱਟੀ ਦਾ ਵਿਹਾਰ, ਖੱਟੀ ਭਗਤਾਂ ਨਾਲ ਰਲਾਈਆ। ਲਾਲ ਰੰਗ ਕਹੇ ਮੇ ਸਵਾ ਗਜ ਮੇਰਾ ਕੱਪੜਾ ਲੈਣਾ ਪਾੜ। ਸਵਾ ਗਜ ਨੂੰ ਮਾਣ ਦਿੱਤਾ। ਸਵਾ ਦਾ ਲੇਖ ਬਹੁਤ ਹੈ ਕਿ ਸਵਾ ਬਣਿਆ ਕਿੱਦਾਂ ਤੇ ਬਣਾਇਆ ਕਦੋਂ ਗਿਆ, ਉਸ ਪਾਸੇ ਨਹੀਂ ਜਾਊਂਗੀ, ਲੇਖ ਲੰਬਾ, ਕਿ ਸਵਾ ਗਜ ਨੂੰ ਕਿਸ ਤਰ੍ਹਾਂ ਸੰਸਾਰ ਦੇ ਵਿੱਚ ਮਾਣ ਦਿੱਤਾ, ਕਿਸ ਤਰ੍ਹਾਂ ਪਰਮੇਸ਼ਵਰ ਨੇ ਸਵਾ ਦੀ ਤਾਰ ਨੂੰ ਮਾਤ ਲੋਕ ਵਿੱਚ ਪ੍ਰਫੁੱਲਤ ਕੀਤਾ, ਕਿਸ ਤਰ੍ਹਾਂ ਤੁਹਾਨੂੰ ਸਵਾ ਸਵਾ ਦੇ ਵਿੱਚ ਇੱਕ ਅਜਿਹੇ ਰੂਪ ਦੇ ਵਿੱਚ ਗਿਣਤੀ ਮਿਣਤੀ ਭਗਤਾਂ ਦੀ ਕਰਕੇ ਰੱਖ ਦਿੱਤੀ ਕਿ ਸਵਾ ਦਾ ਵਿਹਾਰ ਕੀ ਹੈ, ਸਵਾ ਦੀ ਰੀਤੀ ਨੀਤੀ ਕੀ ਹੈ, ਜੋ ਪਰਮੇਸ਼ਵਰ ਨੇ ਮਾਣ ਦਿੱਤਾ। ਸਵਾ ਗਜ ਮੇਰਾ ਕੱਪੜਾ ਲੈਣਾ ਪਾੜ, ਜਨ ਭਗਤਾਂ ਸੇਜ ਸੁਹਾਈਆ। ਇਹ ਨੌ ਵਸਤੂਆਂ ਭਗਤਾਂ ਦੇ ਸਗਨ ਦਾ ਵਿਹਾਰ, ਚਾਰ ਵਰਨਾ ਇੱਕੋ ਇੱਕ ਜਣਾਈਆ। ਤੁਰ ਦੀ ਦਾਤ ਸੱਚੀ ਦਸਤਾਰ, ਸੀਸ ਓਢਣ ਦੇ ਬਣਾਈਆ। ਤੂੰ ਸਭ ਦਾ ਇੱਕ ਇਮਾਮ, ਮੌਲੀ ਮਹਿੰਦੀ ਰਹੀ ਕੁਰਲਾਈਆ। ਤੂੰ ਭਗਤਾਂ ਦਾ ਸੱਚਾ ਸ਼ਾਮ, ਗਿਰੀ ਬਦਾਮ ਛੁਹਾਰੇ ਸੀਸ ਚੁਕਾਈਆ। ਤੂੰ ਸਭ ਤੋਂ ਮਿੱਠਾ ਰਾਮ, ਮਖਾਣੇ ਨਿਉ ਨਿਉ ਲਾਗਣ ਪਾਈਆ। ਮਖਾਣਿਆਂ ਨੇ ਨਿਉ ਨਿਉ ਲਾਗਣ ਪਾਤੀ ਪ੍ਰਭੂ ਦੇ ਚਰਨਾਂ ਵਿੱਚ ਕਿ ਪ੍ਰਭੂ ਤੂੰ ਸਭ ਤੋਂ ਮਿੱਠਾ ਰਾਮ, ਮਖਾਣੇ ਨਿਉ ਨਿਉ ਲਾਗਣ ਪਾਈਆ। ਕਿਸ਼ਮਿਸ਼ ਕਹੇ ਤੂੰ ਗੋਬਿੰਦ ਨੌਜਵਾਨ, ਗੋਬਿੰਦ ਸ਼ਬਦ ਦੀ ਤਾਰ ਨੂੰ ਮੁਖਾਤਬ ਕੀਤਾ ਹੈ। ਨੌਜਵਾਨ ਜਿਹੜਾ ਨਿਤ ਨਵਿਤ ਮੈਨੂੰ ਭੋਗ ਲਗਾਈਆ।
ਇੱਕ ਰੁਪਈਆ ਕਹੇ ਮੇਰਾ ਸੌਦਾ ਹੋਇਆ ਤੇਰੇ ਨਾਲ ਵਿੱਚ ਜਹਾਨ, ਭਗਤ ਦੁਆਰੇ ਦਿੱਤਾ ਦਬਾਈਆ, ਤੇਰਾ ਖੇਲ ਵੇਖੀਏ ਸ਼ਾਹ ਸੁਲਤਾਨ, ਸ਼ਹਿਨਸ਼ਾਹ ਇੱਕੋ ਓਟ ਰਖਾਈਆ। ਭਾਵੇਂ ਕੋਈ ਸ਼ਾਹ ਹੋਵੇ, ਭਾਵੇਂ ਕੰਗਾਲ, ਭਾਵੇਂ ਅਮੀਰ, ਸਭ ਦੀ ਵਸਤ ਇੱਕੋ ਜਿਹੀ ਨਜ਼ਰੀ ਆਈ ਆ। ਸ਼ਗਨ ਦੀਆਂ ਵਸਤੂਆਂ, ਚਾਹੇ ਕੋਈ ਅਮੀਰ ਜਾਂ ਗਰੀਬ ਆ, ਸਭ ਨੂੰ ਇੱਕੋ ਜਿਹਾ ਮਾਣ ਦੇ ਦਿੱਤਾ। ਜਨ ਭਗਤੋਂ ਇਹਨਾਂ ਦਸਾਂ ਨਾਲ ਸਭ ਨੂੰ ਲੱਗਣਾ ਸਗਨ, ਸੰਗੀ ਇਕੱਠੇ ਦਿੱਤੇ ਕਰਾਈਆ। ਤੁਰ ਦਰਗਾਹੀ ਕਰਨ ਹਾਰਾ ਅਦਲ, ਦਰ ਆਇਆ ਲੇਖਾ ਲੇਖੇ ਵਿੱਚ ਜਨਾਈਆ। ਪੱਕੀ ਰੀਤੀ ਨਾਲ ਪੱਕੀ ਕੀਤੀ ਪਿਛਲੀ ਰੀਤੀ ਬਦਲ, ਦਸਾਂ ਨੂੰ ਦਸਵੇਂ ਘਰ ਪਹੁੰਚਾਈਆ। ਜਿੱਥੇ ਮਿਲ ਕੇ ਇੱਕੋ ਢੋਲਾ ਇੱਕੋ ਗਜ਼ਲ, ਸੋ ਹੰਗ ਗੀਤ ਬੇਪਰਵਾਹੀਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਦਾ Nehklank ਨਰੈਣ ਨਾਲ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪਣੀ ਮੋਹਰ ਦਿੱਤੀ ਲਗਾਈਆ। ਮੋਹਰ ਲੱਗੀ ਤੇ ਨਾ ਕੋਈ ਸਵਾਲ ਤੇ ਨਾ ਕੋਈ ਜਵਾਬ। ਜਿਹੜਾ ਪਰਮੇਸ਼ਵਰ ਨੇ ਅਸੂਲ ਮਰਜ਼ਾਦਾ ਰੱਖ ਦਿੱਤੀ ਸੰਸਾਰ ਤੇ ਤੁਹਾਡੇ ਲਈ, ਕਿਉਂਕਿ ਤੁਸੀਂ ਆਉਣ ਵਾਲੇ ਸਮੇਂ ਵਿੱਚ ਸੰਸਾਰ ਦਾ ਮਾਰਗ ਦਰਸ਼ਨ ਕਰਨਾ ਹੈ। ਜੋ ਪਰਮੇਸ਼ਵਰ ਨੇ ਫਰਮਾਨ ਦੇ ਦਿੱਤਾ, ਜੋ ਹਰ ਬਾਣੀ ਦੇ ਵਿੱਚ ਪਰਮੇਸ਼ਵਰ ਨੇ ਲਿਖਤ ਕਰਾ ਦਿੱਤੀ, ਉਸ ਦਾ ਮੋਹਰ ਲੱਗੀ ਤੇ ਨਾ ਕੋਈ ਸਵਾਲ, ਨਾ ਕੋਈ ਤੇ ਨਾ ਕੋਈ ਜਵਾਬ, ਝਗੜਾ ਨਾ ਕੋਈ ਪ੍ਰਗਟਾਈਆ। ਪਰਮੇਸ਼ਵਰ ਦੀ ਹਰ ਬਾਣੀ ਦੇ ਉੱਪਰ ਨਾ ਕੋਈ ਸਵਾਲ ਨਾ ਕੋਈ ਜਵਾਬ, ਕੋਈ ਸਵਾਲ ਤੇ ਜਵਾਬ ਨਹੀਂ। ਪਰਮੇਸ਼ਵਰ ਨੇ ਸੱਚ ਦਾ ਮਾਰਗ ਦਿੱਤਾ, ਹੁਕਮ ਦੇ ਦਿੱਤਾ ਕਿ ਮੇਰਾ ਗੁਰਸਿੱਖ ਚਾਹ ਨਹੀਂ ਪੀਵੇਗਾ। ਕਿਉਂ ਨਹੀਂ ਪੀਵੇਗਾ? ਕਿ ਮੇਰਾ ਸਿੱਖ ਮੇਰੇ ਚਰਨਾਂ ਦੀ ਪ੍ਰੀਤੀ ਦੀ ਚਾਹਤ ਰੱਖ ਲਵੇ, ਸੰਸਾਰੀ ਚਾਹ ਪੀਣ ਦੀ ਜ਼ਰੂਰਤ ਨਹੀਂ। ਗੁਰਸਿੱਖ ਮੀਟ, ਆਂਡਾ, ਸ਼ਰਾਬ ਵਸਤੂਆਂ ਦਾ ਸੇਵਨ ਨਹੀਂ ਕਰੇਗਾ। ਸਰਬਹਰ ਸੰਗਤ ਜੀ, ਪਰਮੇਸ਼ਵਰ ਇੱਕ ਵਾਰ ਹੁਕਮ ਦਿੰਦਾ ਹੈ ਤੇ ਗੁਰਸਿੱਖਾਂ ਦਾ ਹੁਕਮ ਮੰਨਣਾ ਸਭ ਤੋਂ ਵੱਡੀ ਜੀਵਨ ਦੀ ਫਕੀਰੀ ਹੁੰਦੀ ਹੈ। ਜੇ ਤੁਸੀਂ ਮੇਰੇ ਤੇ ਵਿਸ਼ਵਾਸ ਕਰ ਲਿਆ ਤੇ ਮੈਂ ਤੁਹਾਨੂੰ ਸਾਰਿਆਂ ਵਿਸ਼ਿਆਂ ਵਿੱਚੋਂ ਬਾਹਰ ਵੀ ਕੱਢ ਲਿਆ। ਇਹੀ ਹੈ ਕਿ ਗੁਰਸਿੱਖ ਆਪਣੇ ਪਰਮਾਤਮਾ ਉੱਪਰ ਵਿਸ਼ਵਾਸ ਰੱਖੇ। ਗੁਰਸਿੱਖ ਜੀਵੇ ਗੁਰ ਪਰਵਾਸੇ। ਗੁਰਸਿੱਖ ਦੇ ਅੰਦਰ ਸੱਚੀ ਆਸ, ਸੱਚੀ ਖਾਹਿਸ਼ ਹੋਣੀ ਚਾਹੀਦੀ ਹੈ। ਹੇ ਅਕਾਲ ਪੁਰਖ, ਤੇਰੇ ਚਰਨਾਂ ਦੇ ਦਾਸ ਹਾਂ ਤੇ ਆਪਣੇ ਚਰਨਾਂ ਦੇ ਦਾਸ ਬਣਾ ਕੇ ਰੱਖੀਂ। ਇਹੀ ਗੁਰਸਿੱਖ ਦੀ ਮੰਗ ਹੋਣੀ ਚਾਹੀਦੀ ਹੈ। ਹਜੂਰ ਸ਼ਹਿਨਸ਼ਾਹ ਜੀ ਨੇ ਫਰਮਾਨ ਕੀਤਾ ਕਿ ਗੁਰਸਿੱਖ ਦੇ ਅੰਦਰ ਇੱਕ ਖਾਹਿਸ਼ ਹੁੰਦੀ ਹੈ। ਤੇਰੇ ਮਿਲਣ ਦੀ ਇੱਕੋ ਗਰਜ, ਦੂਜੀ ਆਸ ਨਾ ਕੋਈ ਰਖਾਈਆ। ਜਨਮ ਲਿਆ ਤੋ ਦਰਸ ਕੀਆ, ਲੈ ਕੇ ਜਾਇਓ ਸ਼ਾਬਾਸ਼, ਵੇਲਾ ਗਿਆ ਹੱਥ ਨਾ ਆਈਆ। ਸਰਬਹਰ ਸੰਗਤ ਜੀ, ਪਰਮਾਤਮਾ ਨੇ ਆਪਣੇ ਉਸ ਨੂਰੀ ਪ੍ਰਕਾਸ਼ ਨੂੰ ਹਰ ਹਿਰਦੇ ਵਿੱਚ ਰੱਖ ਦਿੱਤਾ। ਸਰਬਹਰ ਸੰਗਤ ਜੀ, ਇਸ ਦੇ ਨਾਲ ਮੈਂ ਪਰਮੇਸ਼ਵਰ ਦੇ ਚਰਨਾਂ ਪਾਸੋਂ ਖਿਮਾ ਮੰਗਦੀ ਹਾਂ। ਸੋ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ
ਭਗਵਾਨ ਦੀ
ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।